ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਕੇਹਰ ਸਿੰਘ ਆ ਜੀ। gathiya ਸੀਗਾ 7-8 ਸਾਲ ਤੋਂ, ਬਹੁਤ ਔਖਾ ਰਹਿੰਦਾ ਸੀਗਾ ਜੀ। ਦਰਦ ਹੁੰਦਾ ਸੀ ਬਾਹਾਂ 'ਚ ਵੀ ਕਿਤੇ ਕਦੇ ਕਿਤੇ ਰੋਟੀ ਨਹੀਂ ਚੱਕ ਕੇ ਖਾ ਹੁੰਦੀ ਸੀਗੀ। ਚੱਕਦੇ ਸੀ ਰੋਟੀ ਫੇਰ ਡਿੱਗ ਪੈਂਦੀ ਹੱਥ 'ਚੋਂ। ਵੀ ਮੈਨੂੰ ਤਾਂ ਜਿੱਥੇ ਮਰਜ਼ੀ ਲਿਜਾਣਾ ਲੈ ਜਾਓ, ਨਹੀਂ ਮੈਂ ਪਿਆ ਘਰੇ। ਕਹਿੰਦੇ ਵੀ ਫਿਰ ਹੁਣ ਕੀ ਕਰੀਏ? ਮੈਂ ਵੀ ਜਿਵੇਂ ਮਰਜ਼ੀ ਲਿਜਾਓ ਨਾ ਲਿਜਾਓ, ਮੈਂ ਤਾਂ ਪਿਆ ਵਾਂ, ਮੇਰੇ ਕੋਲ ਕੁਝ ਨਹੀਂ ਹੋਣਾ। ਡਾਕਟਰ ਖਾਲਸਾ ਸਾਹਿਬ ਕੋਲੇ ਲੈ ਗਿਆ ਵੀ ਉੱਥੇ ਦੇਖਿਆ ਤਾਂ ਬਹੁਤ ਮਰੀਜ਼ ਬੈਠੇ ਸੀਗੇ। ਕਹਿੰਦੇ ਬਾਬਾ ਜੀ ਕੀ ਬਿਮਾਰੀ ਆ? ਮੈਂ ਜੀ ਮੈਂ ਤਾਂ ਬਹੁਤ ਔਖਾ ਵਾਂ ਵੀ ਮੇਰਾ ਤਾਂ ਇਲਾਜ ਨਹੀਂ ਹੁੰਦਾ। ਉਹ ਮੈਨੂੰ ਮਰੀਜ਼ ਜਿਹੜੇ ਬੈਠੇ ਸੀਗੇ ਉੱਥੇ ਕੋਲੇ, ਉਹ ਕਹਿੰਦੇ ਬਾਬਾ ਜੀ ਤੂੰ ਹੁਣ ਠੀਕ ਹੋ ਕੇ ਜਾਏਂਗਾ ਇੱਥੋਂ, ਵੀ ਹੁਣ ਤੁਹਾਨੂੰ ਦਵਾਈ ਚਾਲੂ ਕਰਦੇ ਹਾਂ। ਚਲੋ ਜੀ, 4-5 ਮਹੀਨੇ ਮੈਂ ਦਵਾਈ ਖਾਧੀ ਆ, ਬਿਲਕੁਲ ਮੈਂ ਹੁਣ ਸਹੀ ਹਾਂ। ਸਕੂਟਰੀ ਵੀ ਚਲਾਉਣਾ, ਪੱਗ ਵੀ ਬੰਨ੍ਹ ਲੈਂਦਾ, ਸਾਰਾ ਕੁਛ ਕਰ ਲੈਂਦਾ। ਹੁਣ ਮੈਨੂੰ ਕੋਈ ਤਕਲੀਫ ਨਹੀਂ ਹੈਗੀ। ਧੰਨਵਾਦ ਹਰ ਡਾਕਟਰ ਜੀ ਦਾ, ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਕਰਕੇ ਤੋਰ ਕੇ ਦਿਖਾਤਾ ਵੀ ਹਾਂ ਵੀ ਡਾਕਟਰ ਹੈਗੇ ਨੇ ਇੱਥੇ ਬੈਠੇ ਆ। ਨਹੀਂ ਮੈਨੂੰ ਕੋਈ ਆਸ ਨਹੀਂ ਸੀ ਵੀ ਮੈਂ ਆਪਦੇ ਪੈਰੀਂ ਤੁਰ ਪੂੰਗਾ। ਧੰਨਵਾਦ ਮੈਨੂੰ ਹਰੀ ਚੰਦ ਦਾ ਜਿਹੜਾ ਮੈਨੂੰ ਇਹ ਚੱਕ ਕੇ ਘਰੋਂ ਲੈ ਕੇ ਗਿਆ। ਬਹੁਤ ਧੰਨਵਾਦ।